ਕਣ ਕੀ ਸੀ ਮੈਟਰੀਕ ਕੀ ਮਾਮਲਾ ਸੀ ਮੈਂ ਥਾਣੇ ਹਾਜ਼ਰ ਸੀਗਾ ਜੀ ਤੇ ਚਨਿੰਦਰਜੀਤ ਸਿੰਘ ਜਿਹੜਾ ਕਿ ਇੰਚਾਰਜ ਲੱਗਾ ਸੀਗਾ ਆਪਣੇ ਸੈਂਟਰ ਦਾ ਤੇ ਇਹ ਡੀਡੀ ਕਿਥੋਂ ਦਾ ਇਹਨੇ ਇੱਕ ਬੰਦਾ ਦੇਖਿਆ ਵੀ ਇਹਦਾ ਜਿਹੜਾ ਬਾਇਓਮੈਟ੍ਰਿਕ ਵੀ बार-बार ਫੇਲ ਹੋ ਰਿਹਾ ਠੀਕ ਹੈ ਤੇ ਇਹਨੇ ਫਲੈਂਗਰ ਨੂੰ ਦੱਸਿਆ ਜੀ ਫਲੈਂਗਰ ਨੇ ਕਿਹਾ ਚਲੋ ਬੱਚੇ ਨੂੰ ਪਹਿਲਾਂ ਪੇਪਰ ਦੇ ਲੈਣ ਦੋ ਉਦੋਂ ਬਾਅਦ ਚ ਇਹਦਾ ਦੁਬਾਰਾ ਕਰਾ ਲਾਂਗੇ ਬਾਇਓਮੈਟ੍ਰਿਕ ਜਦੋਂ ਪੇਪਰ ਦੇਣ ਤੋਂ ਬਾਅਦ ਇਹਦਾ ਬਾਅਦ ਚ ਫਿਰ ਕਰਾਇਆ ਜਾਂ ਦੋ ਤਿੰਨ ਵਾਰੀ ਫਿਰ ਫੇਲ ਹੋਇਆ ਆ ਉਹ ਤੋਂ ਬਾਅਦ ਫਿਰ ਇਹਨਾਂ ਨੂੰ ਸੈਂਟਰ ਤੋਂ ਪਤਾ ਲੱਗ ਗਿਆ ਵੀ ਆਹ ਰੋਲ ਨੰਬਰ ਜਿਹੜਾ ਆ ਵੀ ਇਹਨਾਂ ਦਾ ਬੱਚਾ ਜਿਹੜਾ ਬਾਇਓਮੈਟ੍ਰਿਕ ਜਿਹੜਾ ਫੇਲ ਹੋ ਗਿਆ ਠੀਕ ਹੈ ਜੀ ਇਹਨਾਂ ਦੇ ਸ਼ੱਕ ਦੇ ਆਧਾਰ ਤੇ ਸਾਡੇ ਕੋਲੇ ਇੱਥੇ ਲਿਆਂਦਾ ਜੀ ਇਹਦਾ ਜਿਹੜਾ ਪਤਾ ਕੀਤਾ ਗਿਆ ਤੇ ਇਹਨੇ ਕਿਸੇ ਹੋਰ ਬੰਦੇ ਦਾ ਜਿਹੜਾ ਕਿ ਓਮ ਪ੍ਰਕਾਸ਼ ਨਾਮ ਦਾ ਬੰਦਾ ਹੈ ਜੀ ਉਹਦੀ ਜਗ੍ਹਾ ਇਹ ਪੇਪਰ ਦੇਣਾ ਆਇਆ ਜੀ ਤੇ ਉਹ ਤੋਂ ਕੋਲੋਂ ਕੁਝ ਪੇਮੈਂਟ ਵਗੈਰੇ ਵੀ ਕੋਈ ਲਈ ਹੋਣੀ ਹੈ ਜੀ ਠੀਕ ਹੈ ਤੇ ਸਾਰਾ ਕੁਝ ਉਹਨੇ ਕਹਿੰਦਾ ਵੀ ਇਹ ਬਣਾ ਕੇ ਦਿੱਤਾ ਹੈ ਮੈਨੂੰ ਆਧਾਰ ਕਾਰਡ ਵੀ ਆਪਣੇ ਨਾਮ ਦਾ ਤੇ ਇੱਕ ਚਾਰਟ ਸ਼ੀਟ ਜਿਹੜੀ ਹੁੰਦੀ ਹੈ ਰੋਲ ਨੰਬਰ ਤੇ ਜਿੱਦੇ ਫੋਟ ਲੱਗਦੀ ਹੈ ਉਹ ਵੀ ਵੀ ਉਹਨ ਸਾਰਾ ਕੁਝ ਆਪ ਤਿਆਰ ਕਰਕੇ ਦਿੱਤਾ ਸੀ ਜਿਸ ਕਰਕੇ ਇਹ ਤੇ ਪੇਪਰ ਦੇਣਾ ਸੀ ਤੇ ਜਿੱਤੇ ਇਹਨੂੰ ਲਾ ਕੇ ਸਾਡੇ ਪੇਸ਼ ਕਰਤਾ ਜੀ ਅਸੀਂ ਮੁਕੱਦਮਾ ਨੰਬਰ 247 ਦਰਜ ਕਰ ਲਿਆ ਜੀ ਨਵੀਂ ਐਕਟ ਦੇ ਤਹਿਤ ਜੋਗਿਆ 318 4 319 2 ਬੀ ਐਨਰ ਦੇ ਤਹਿਤ ਅਨਜ ਡੇਰਾਬਤ ਜਿਹਨੂੰ ਅੱਜ ਕੋਰਟ ਚ ਪੇਸ਼ ਕਰਨ ਵਾਸਤੇ ਲੈ ਕੇ ਜਾ ਰਹੇ ਹਾਂ